ਉਹ ਵੀ ਜਿਹਦੇ ਪਹਿਲਾ ਕੇਸ ਮਕਦਮਾ ਜਿਹੜਾ 420 ਦੇ ਦਰਜ ਹੈ ਜਿਹਨੇ ਲੱਖਾਂ ਰੁਪਏ ਦੀ ਠੱਗੀ ਲੋਕਾਂ ਨਾਲ ਮਾਰੀ ਹੈ ਪੂਰੀ ਜਮਾਨਤ ਹੋ ਰਹੀ ਸੀ ਕੱਲ ਜਿਵੇਂ ਕਿ ਅਸੀਂ ਪਹਿnde ਹੀ ਕਿਹਾ ਸੀ ਕਿ ਭਾਣਾ ਸਿੱਤੂ ਦੇ ਬਾਹਰ ਨਹੀਂ ਆਉਣ ਦੇਣਗੇ ਅੱਜ 11 ਵਜੇ ਜ਼ਿਲ੍ਹਾ ਪਟਿਆਲੇ ਦੀ ਮੌਸਮ ਨੂੰ ਲੈ ਕੇ ਆ ਕੇ ਸਦਰ ਖਾਨੇ ਦੇ ਵਿੱਚ ਮਕਦਮਾ ਨੰਬਰ 8 379 ਬੀ ਦਾ ਮਕਦਮਾ ਖੋਲ ਦਿੱਤਾ ਇਹ ਅਨਿਕ ਨੇ ਉਹੀ ਹੱਥ ਉੱਪਰ ਹੋਇਆ ਪੰਜਾਬ ਦਾ ਮੁੱਖ ਮੰਤਰੀ ਯਾਰ ਐਨੇ ਬੁੱਢੇ ਬੁੱਢੇ ਦੇ ਅੰਦਰ ਪੰਜਾਬ ਦਾ ਮੁੱਖ ਮੰਤਰੀ ਜਿਹਦਾ ਮਾਰੀ ਮੋਰੀ ਬਾਈ ਅੰਤ ਕੈਦਰ ਅੰਦਰ ਬੱਗੀ ਆ ਕੋ ਗੁੱਸਾ ਰੋ ਹੈਗਾ ਯਾਰ ਤੱਕ ਤਿੰਨ ਦਿਨ ਨੂੰ ਕੋਰਦੋ ਨੇ ਕੱਟ ਰੱਖਿਆ ਤੇ ਪਿੰਡ ਅੱਛਾ ਚੱਲ ਬਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੰਘ ਸਿੱਧੂ ਦੇ ਉੱਤੇ ਮਕਦਮਾ ਦਰਜ ਹੋਇਆ ਸੀਗਾ 20 ਤਰੀਕ ਨੂੰ 384 ਦਾ ਕਿ ਉਹਨੇ ਕਿਸੇ ਬੀਬੀ ਕੋਲੋਂ 20000 ਰੁਪਿਆ ਅਜੰਤ ਕੋਲੋਂ ਲੋਤੀ ਮੰਗੀ ਆ ਉਹ ਬੀਬੀ ਜਿਹਦੇ ਉੱਤੇ ਪਹਿਲਾਂ ਕਈ ਮਕਦਮੇ ਜਿਹੜੇ 420 ਦੇ ਦਰਜ ਐ ਜਿਨੇ ਲੱਖਾਂ ਰੁਪਿਆ ਦੀ ਠੱਗੀ ਲੋਕਾਂ ਨਾਲ ਮਾਰੀ ਆ ਉਹਦੀ ਜ਼ਮਾਨਤ ਹੋ ਗਈ ਸੀ ਕੱਲ ਉਹਦੀ ਜ਼ਮਾਨਤ ਅੱਜ ਭਰਾ ਦਿੱਤੀ ਗਈ ਸੀਗੀ ਪਾਨਾ ਸਿੱਧੂ ਮਲੇਰਕੋਟਲੇ ਦੇ ਵਿੱਚ ਬੰਦ ਸੀ ਸੋ ਜੇ ਦੇਖੋ ਧੱਕੇ ਦੀ ਗੱਲ ਜਿਵੇਂ ਕਿ ਅਸੀਂ ਪਹਿਲਾਂ ਹੀ ਕਿਹਾ ਸੀਗੇ ਪਾਨਾ ਸਿੱਧੂ ਨੂੰ ਇਹ ਬਾਹਰ ਨਹੀਂ ਆਉਣ ਦੇਣਗੇ ਅੱਜ 11 ਵਜੇ ਜ਼ਿਲ੍ਹਾ ਪਟਿਆਲੇ ਦੀ ਪੁਲਿਸ ਨੂੰ ਲੈ ਗਈ ਆ ਕਿ ਸਦਰ ਥਾਣੇ ਦੇ ਵਿੱਚ ਮਕਦਮਾ ਨੰਬਰ 8 379 ਬੀ ਦਾ ਮਕਦਮਾ ਇੱਕ ਹੋਰ ਦੇਤਾ ਕਹਦਾ ਮਕਦਮਾ ਚੈਨੀ ਖੋਣ ਦਾ ਮਕਦਮਾ ਵਿਪਾਨੇ ਨੇ ਚੈਨੀ ਖੋਹੀ ਆ 379 ਵੀ ਖੋ ਦਾ ਮੁਕਦਮਾ ਇੱਕ ਭਾਨੇ ਦੇ ਉੱਤੇ ਸਦਰ ਥਾਣਾ ਪਟਿਆਲਾ ਚ ਦਰਜ ਕਰਕੇ ਅੱਜ ਮਲੇਰ ਕੁੰਨੋ ਤੋਂ ਤੜਕੇ 11 ਵਜੇ ਜੇਲ੍ਹ ਤੋਂ ਲਾ ਕੇ ਤੇ ਪੇਸ਼ ਕਰਕੇ ਪਟਿਆਲਾ ਅਦਾਲਤ ਚ ਉਹਦਾ ਰਿਮਾਂਡ ਫੇਰ ਲੈ ਲਿਆ ਜਿਸ ਤਰੀਕੇ ਨਾਲ ਪਹਿਲਾਂ ਸੀਐਸਟਾਫ ਦੇ ਵਿੱਚ ਉਹਨੂੰ ਲੰਗਾ ਕਰਕੇ ਉਹਦੀ ਕੁੱਟਮਾਰ ਕੀਤੀ ਉਹਦੇ ਪਾਣੀ ਪਾਇਆ ਉਹਦੀ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀਆਂ ਹੁਣ ਇਹ ਪਟਿਆਲਾ ਸੀਐਸਟਾਫ ਦੇ ਵਿੱਚ ਕੀ ਕਰਨਗੇ ਆਉਣ ਵਾਲੇ ਦਿਨਾਂ 'ਚ ਕਿ ਤੁਸੀਂ ਆਪ ਹਿਸਾਬ ਲਾ ਲਿਓ ਆਪ ਸੋਚ ਲਿਓ ਤੇ ਇੰਨੀ ਘਨੇਉਣੀ ਹਰਕਤ ਤੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਯਾਰ ਐਨੇ ਬੁਚੜੇਪਨੇ ਦੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕੋ ਤੁਹਾਡੇ ਸਾਹਮਣੇ ਜੋ ਹੋ ਰਿਹਾ ਤੁਹਾਡੇ ਸਾਹਮਣੇ ਹੋ ਰਿਹਾ ਆਪਾਂ ਦੇਖ ਰਹੇ ਹਾਂ ਵੀ ਕਿਵੇਂ ਚੈਨੀ ਖਾਊਗਾ ਭੰਨਾ ਚੈਨੀ ਖਾਣ ਦਾ ਪਰਚਾ ਭਾਨੇ ਤੇ ਹੁਣ ਇੱਥੋਂ ਦਾ ਸਾਫ ਨਜ਼ਰ ਆਉਂਦਾ ਨਾ ਸਾਫ ਸਮਝ ਆਉਂਦੀ ਹੈ ਗੱਲ ਦੀ ਜਿਹੜੇ ਕਈ ਆਮ ਆਦਮੀ ਪਾਰਟੀ ਦੇ ਹਮਾਇਤੀ ਚੀਕਾ ਮਾਰਦੇ ਰੌਲਾ ਪਾਉਂਦੇ ਸੀ ਕਿ ਇਹ ਤਾਂ ਜੀ ਏਜੰਟ ਨੇ ਪਰਚਾ ਕਰਾਤਾ ਜੀ ਹੋਸ ਸਾਰਾ ਭਾਨੇ ਨੇ ਲੈ ਲੇ ਹੋਣ ਜੀ ਪੈਸੇ ਮੰਗ ਲੇ ਹੋਣ ਜੀ ਹੁਣ ਭਾਨੇ ਨੇ ਐ ਵੀ ਕਰ ਦੇ ਹਾਂ ਚੈਨਿੰਗਾਂ ਵੀ ਖੋਲ੍ਹਣਗੀਆਂ ਤੁਸੀਂ ਤਾਂ ਉਹ ਲੋਕੋ ਇੱਥੇ ਚਾਹੇ ਮਰਵਾਈ ਵੀ ਜਾਂਦਾ ਮੁੰਡਿਆਂ ਨੂੰ ਇਹ ਜੇਲਾ ਦੀ ਵੀ ਸਟਾਈ ਜਾਂਦਾ ਕਟਾਈ ਵੀ ਜਾਂਦਾ ਜਰੀਲ ਵੀ ਕਰਾਈ ਜਾਂਦਾ ਉਹਨਾਂ ਦੀ ਵੀਡੀਓ ਲੰਗੀਆਂ ਦੀ ਬਣਾਈ ਜਾਂਦਾ ਤੁਸੀਂ ਨਹੀਂ ਮੰਨਣਾ ਤੂੰ ਇੱਕੋ ਹੀ ਰੱਟ ਲਾਈ ਰੱਖਣੀ ਹੈ ਕਿ ਨਾਲ ਦਾ ਮੁੱਖ ਮੰਤਰੀ ਨਹੀਂ ਹੋਇਆ ਇੱਕ ਪਾਸੇ ਅਜੇ ਬਿਆਨ ਦੇ ਕੇ ਗਿਆ ਪਟਿਆਲੇ ਆਪਣੇ ਲੁਧਿਆਣੇ ਕਿ ਸਾਡੇ ਭਾਈ ਤੀਜੇ ਮਹੀਨੇ ਦੇ ਵਿੱਚ ਖੁਸ਼ਖਬਰੀ ਆਉਣ ਵਾਲੀ ਹੈ ਸਾਡੇ ਘਰ ਕੋਈ ਨਵਾਂ ਬੱਚਾ ਆਉਣ ਵਾਲਾ ਹੈ ਮੁੰਡਾ ਜਾਂ ਕੁੜੀ ਆਸੀ ਉਹ ਟੈਸਟ ਨਹੀਂ ਕਰਾਵਾਂਗੇ ਅਸੀਂ ਕਹਿੰਦੇ ਆ ਕਿ ਹਰ ਬੰਦੇ ਦੇ ਹਰ ਇਨਸਾਨ ਦੇ ਘਰੇ ਬੱਚਾ ਹੋਣਾ ਚਾਹੀਦਾ ਹਰ ਇਨਸਾਨ ਨੂੰ ਚਾਹ ਹੁੰਦਾ ਖੁਸ਼ੀ ਹੁੰਦੀ ਆ ਬੱਚੇ ਦੀ ਤੇਰਾ ਵਿਆਹ ਹੋਇਆ ਭਾਈ ਤੇਰੇ ਜਵਾਕ ਹੋਣਾ ਚਾਹੀਦਾ ਵਿਆਹ ਹੋਇਆ ਜਵਾਕ ਵੀ ਹੋਣੇ ਸੀ ਪਰ ਤੂੰ ਲੋਕਾਂ ਦੇ ਜਵਾਕਾਂ ਨਾਲ ਕੀ ਕਰ ਰਿਹਾ ਸੋਚਣ ਵਾਲੀ ਗੱਲ ਆ ਕੀ ਭਾਨਾ ਕੇ ਦਾ ਪੁੱਤ ਨਹੀਂ ਕੇ ਦਾ ਭਰਾ ਨਹੀਂ ਕੇ ਦਾ ਬੱਚਾ ਨਹੀਂ ਉਹਦੀ ਮਾਂ ਵੀ ਮਰੀ ਵੀ ਐ ਉਹਦਾ ਇਕੱਲਾ ਪਿਓ ਹੀ ਆ ਘਰੇ ਭਰਾ ਹੀ ਆ ਜਿਹੜੋਂ ਤੂੰ ਲੰਗੇ ਕਰਾ ਕਰਾ ਕੇ ਸੀਐਸਟਾਫਾਂ ਦੇ ਵਿੱਚ ਉਹਨੂੰ ਕਟਾਰ ਰਿਹਾ ਉਹਦੀ ਵੀਡੀਓ ਬਣਾ ਕੇ ਦੇਖ ਰਹੇ ਆ ਵੀਡੀਓ ਕਾਲ ਤੇ ਦੇਖ ਰਹੇ ਆ ਵੀ ਕੁੱਟ ਰਹੇ ਆ ਕਿ ਨਹੀਂ ਕੁੱਟ ਰਹੇ ਕੀ ਸਾਡੇ ਪੰਜਾਬ ਦੇ ਲੋਕਾਂ ਦੀ ਜਮੀਰ ਜਾਂਦੀ ਹੈਗੀ ਆ ਕਿ ਇਹਨਾਂ ਗੱਲਾਂ ਦਾ ਜਵਾਬ ਅੱਥੋਂ ਮੰਗਣਗੇ ਜੇ ਤਾਂ ਮਾਰੀ-ਵੋਟੀ ਵੀ ਬਾਈ ਅਣਖ ਗੈਰ ਤੋਂ ਅੰਦਰ ਬਚੀ ਆ ਕੋਈ ਗੁੱਸਾ ਰੋ ਹੈਗਾ ਯਾਰ ਤਾਂ 29 ਤਰੀਕ ਨੂੰ ਕੋਰਟ ਤੋਂ ਨੇ ਇਕੱਠ ਰੱਖਿਆ ਉਹਦੇ ਪਿੰਡ ਪਹੁੰਚੋ ਹਰਾਤ ਪਹੁੰਚੋ ਤੇ ਨਹੀਂ ਭਾਨੇ ਦੇ ਇਥੋਂ ਜ਼ਮਾਨਤ ਉਹ ਦੋ ਪਰਚੇ ਹੋਰ ਉੱਤੋਂ ਉਹ ਚਾਰ ਹੋਰ ਆਹੀ ਕੋ ਚੱਲੀ ਜਾਊਗਾ ਖੈਰ ਹਲਿਉ ਅੱਜ ਖੈਰਿਆਲੀ ਹੋਣੀ ਆ ਬਿਲਕੁਲ ਖੈਰ ਨਾ ਵੀ ਇਹੀ ਹੋਇਆ ਇੱਕ ਪਰਚੇ ਜ਼ਮਾਨਤ ਤੋਂ ਹੀ ਦੂਜਾ ਦਿੱਤਾ ਉੱਤੋਂ ਜ਼ਮਾਨਤ ਹੋਈ ਉਹ ਜ਼ਮਾਨਤ ਰੱਦ ਕਰਾਉਣ ਦੇ ਖਾਤਰ ਭੰਤਮਾਨ ਵਾਗਿਆ ਸੀ ਸੁਪਰੀਮ ਕੋਰਟ 5 ਕਰੋੜ ਰੁਪਇਆ ਭੰਤਮਾਨ ਨੇ ਸੁਖਪਾਲ ਸਿੰਘ ਖੈਰੀ ਦੀ ਜ਼ਮਾਨਤ ਹੋਈ ਹਾਈ ਕੋਰਟੋਂ ਰੱਦ ਕਰਾਉਣ ਲਈ ਸੁਪਰੀਮ ਕੋਰਟ ਤੱਕ ਲਾਇਆ ਉਹ ਵਕੀਰ ਕੀਤੇ ਆ ਨੇ ਦਿੱਲੂਆਂ ਲਈ ਆਕੇ ਹਾਲਾਂਕਿ ਦੋ 250 ਵਕੀਲਾਂ ਦੀ ਟੀਮ ਹੈ ਪਰ ਦਿੱਲੂਆਂ ਉਹ ਵਕੀਲਿਆਂ ਦੇ ਜਿਹੜੇ 1 ਘੰਟੇ ਦੀ 10 ਤੋਂ 15 ਲੱਖ ਰੁਪਏ ਫੀਸ ਲੈਂਦੇ ਆ ਵੀ ਖੈਰਾ ਕਿਸ ਤਰੀਕੇ ਦਾ ਬਾਹਰ ਨਾ ਆ ਜੀ 5 ਕਰੋੜ ਰੁਪਏ ਲੱਗਿਆ ਉਤੇ ਤੇ ਉਹ ਪੈਸੇ ਕਿੱਥੋਂ ਲੈ ਪੰਜਾਬ ਦੇ ਖਜ਼ਾਨੇ ਚੋਂ ਸਾਡੇ ਵਰਗੇ ਲੋਕ ਸਾਡੇ ਵਰਗੇ ਬੰਦੇ ਖੈਰਾ ਹੋਵੇ ਭਾਨਾ ਹੋਵੇ ਮੈਂ ਹੋਵਾਂ ਜੇ ਕੋਈ ਆਵਾਜ਼ ਬੁਲੰਦ ਕਰਦੇ ਆ ਇਹਨਾਂ ਨੂੰ ਸਵਾਲ ਕਰਦੇ ਆ ਲੋਕ ਮਾਰੂ ਨੀਤੀਆਂ ਪੰਜਾਬ ਮਾਰੂ ਨੀਤੀਆਂ ਦੇ ਉੱਤੇ ਇਹਨਾਂ ਨੂੰ ਸਵਾਲ ਕਰਦੇ ਆਂ ਜੋ ਫਿਊਲ ਪੈਸਾ ਪੰਜਾਬ ਦਾ ਪਾਣੀ ਨੂੰ ਬਹਾਇਆ ਜਾ ਰਿਹਾ ਹੈ 62000 ਕਰੋੜ ਰੁਪਇਆ ਚੱਕ ਕੇ ਪੰਜਾਬ ਦਾ ਉਹ ਮਸ਼ਹੂਰੀਆਂ ਤੇ ਐਡਾਂ ਤੇ ਬੋਰਡਾਂ ਤੇ ਜਹਾਜ਼ਾਂ ਦੇ ਤੇਲਾਂ ਦੇ ਖਰਚੇ ਕੀਤੇ ਜਾ ਰਹੇ ਆ ਉਹ ਵਿਆਹਾਂ ਦੇ ਖਰਚੇ ਕੀਤੇ ਜਾ ਰਹੇ ਆ ਉਹ ਦੂਜੇ ਸੂਬਿਆਂ ਦੇ ਵਿੱਚ ਤੇਲ ਫੁਕਿਆ ਜਾ ਰਿਹਾ ਜਹਾਜ਼ਾਂ ਦਾ ਹੀ ਪੰਜਾਬ ਦੇ ਪੈਸੇ ਦਾ ਬਾਹਰਲੇ ਬੰਦਿਆਂ ਨੂੰ ਇੱਥੇ ਨੌਕਰੀਆਂ ਦੇ ਬਿਠਾਇਆ ਜਾ ਰਿਹਾ ਚਿੱਟਾ ਮਾ ਇੱਕ ਤੇ ਹੁਣੇ ਇੱਥੇ ਮਿਊਸਪਲ ਕਮੇਟੀ ਦੇ ਵਿੱਚ ਜਈ ਰੱਖਣੇ ਆ ਉਹਦਾ ਪੇਪਰ ਹੋ ਗਿਆ 20 ਤਰੀਕ ਨੂੰ ਤੇ ਸਾਰਾ ਪੇਪਰ ਹਰਿਆਣੇ 'ਚ ਲੀਕ ਹੋਇਆ ਤੇ ਹਰਿਆਣੇ ਦੇ ਬੰਦੇ ਸਿਲੈਕਟ ਹੋਣਗੇ ਆ ਪਰਸੋ ਫੇਰ ਪੇਪਰ ਹੋਣਾ ਆਪਣਾ ਅਸਿਸਟੈਂਟ ਸੁਪਰਡੈਂਟ ਦਾ ਜਿਹੜੇ ਰੱਖਣੇ ਆ ਐਸਐਹ ਸੁਪਰਡੈਂਟ ਮਿਸਪਲਟੀਆਂ ਦੇ ਵਿੱਚ ਉਹ ਪੇਪਰ ਵੀ ਤੁਸੀਂ ਦੇਖ ਲਓ ਵੀ ਹਰਿਆਣੇ 'ਚ ਲੀਕ ਹੋ ਜਾਂਦਾ ਹਰਿਆਣੇ ਦੀਆਂ ਕੰਪਨੀਆਂ ਬਾਹਰ ਦੀਆਂ ਕੰਪਨੀਆਂ ਪੇਪਰ ਲੈਂਦੀਆਂ ਉਹ ਪਹਿਲਾਂ ਲੀਕ ਕਰਕੇ ਆਪਣੇ ਬੰਦਿਆਂ ਨੂੰ ਪੇਪਰ ਦਾ ਦਿੰਦੀਆਂ ਉਹੀ ਬੰਦੇ ਸਿਲੈਕਟ ਹੋ ਜਾਂਦੇ ਆ ਅਸੀਂ ਨਾ ਪੁੱਛਦੇ ਵੀ ਪੰਜਾਬ ਦੇ ਨੌਜਵਾਨਾਂ ਦਾ ਹੱਕ ਤੂੰ ਮਾਰ ਰਿਹਾ ਹੈ ਅਸੀਂ ਨਾ ਪੁੱਛਗੇ ਆ ਪੰਜਾਬ ਦੇ ਲੋਕ ਖੜੇ ਆ ਬਾਈ ਪੁੱਛ ਲੋ ਐ ਐਮਬੂਲੈਂਸ ਵਾਲਾ ਚਿੱਟਾ ਬਾਈ ਚਿੱਟਾ ਦੱਸ ਦੋ ਪਿੰਡ ਵਾਲਿਓ ਆਵਾ ਆ ਬਾਈ ਆਵਾ ਆ ਬਾਈ ਹੈ ਇਹ ਐਮਬੂਲੈਂਸ ਵਾਲੇ ਆਪਣੇ ਕੱਢ ਕੇ ਬਾਹਰ ਲੈ ਰੱਖੀ ਹੁੰਦਾ ਚਿੱਟਾ ਪੁੱਛ ਲੋ ਖੋਲਾ ਬਾਈ ਬਾਹਾਂ ਖੜੀਆਂ ਕਰੋ ਜੇ ਆਮ ਹੈ ਜੇ ਘਟਿਆ ਤਾਂ ਥੱਲੇ ਰੱਖ ਲਿਓ ਬਾਹਾਂ